ਵੀ ਆਪਾਂ ਨੂੰ ਜਿੰਨੀਆਂ ਵੀ ਗ੍ਰਾਂਟ ਸਾਨੂੰ ਆਉਂਦੀਆਂ ਨੇ, ਕਿਉਂਕਿ ਤੁਸੀਂ ਸਾਰੇ ਮੈਂਬਰ ਹੋ, ਤੁਹਾਡੇ ਅਸੀਂ ਸਾਈਨ ਕਰਵਾਉਂਦੇ ਆ, ਹਨਾ ਜੀ? ਜਿਵੇਂ ਕੋਈ ਵੀ ਅਸੀਂ ਮਤਾ ਹੁੰਦਾ, ਉਹਦੇ ਉੱਪਰ ਤੁਹਾਡੇ ਸਾਈਨ ਕਰਵਾਉਂਦੇ ਆ, ਤੇ ਉਹ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਮਤਲਬ ਸਕੂਲ 'ਚ ਕੀ ਚੱਲ ਰਿਹਾ। ਜਿਵੇਂ ਸਰ ਨੇ ਤੁਹਾਨੂੰ ਦੱਸਿਆ ਵੀ ਜਿਹੜੀ ਮੇਜਰ ਆਪਾਂ ਨੂੰ ਗ੍ਰਾਂਟ ਹੈ ਜੀ, ਉਹ ਦੋ ਕਮਰਿਆਂ ਦੀ ਜਿਹੜੇ ਨੀਚੇ ਆਪਣੇ ਬਣ ਰਹੇ ਨੇ, ਦੋ ਉਸ ਦੇ ਉੱਪਰ ਬਣਨਗੇ, ਚਾਰ ਕਮਰਿਆਂ ਦੀ ਗ੍ਰਾਂਟ ਆਈ ਹੋਈ ਹੈ। ਇਸ ਤੋਂ ਬਿਨਾ ਉਹ ਤਾਂ ਚੱਲ ਹੀ ਰਿਹਾ ਜੀ। ਇੱਕ ਬੱਚੇ ਆਪਣੇ ਕੁਝ ਬੱਚੇ ਜਿਹੜੇ ਸੀਗੇ ਅੱਠਵੀਂ ਦੇ ਵਿੱਚੋਂ, ਜਿਨ੍ਹਾਂ ਦੇ ਨੰਬਰ ਮਤਲਬ ਪੂਰੇ ਬਲਾਕ ਦੇ ਵਿੱਚ ਪਹਿਲੇ ਪੰਜ ਸੌ ਬੱਚੇ ਜਿਹੜੇ ਸੀਗੇ, ਤੇ ਉਹ ਬੱਚੇ ਆਪਣੇ ਸਤਾਰਾਂ ਬੱਚੇ ਆਪਣੇ ਬਣੇ ਨੇ ਜੀ, ਚੌਂਤੀ, ਸੌਰੀ, ਚੌਂਤੀ ਤੇ ਚੌਂਤੀ ਬੱਚਿਆਂ ਦੀ ਗ੍ਰਾਂਟ ਆਈ ਹੈ ਜੀ ਅੱਠਵੀਂ ਵਾਲੇ।
ਚੌਂਤੀ ਬੱਚਿਆਂ ਦੀ ਗ੍ਰਾਂਟ ਆਈ ਹੈ।
ਹੁਣ ਉਹ ਹੈਗੇ ਨੇ ਨੌਵੀਂ ਦੇ ਵਿੱਚ, ਤੇ ਉਹਨਾਂ ਦਾ ਟੂਰ ਲੈ ਕੇ ਜਾਵਾਂਗੇ, ਤੇ ਉਹਨਾਂ ਦਾ ਸਤਾਰਾਂ ਹਜ਼ਾਰ ਰੁਪਏ ਆਪਾਂ ਨੂੰ ਡਿਪਾਰਟਮੈਂਟ ਵੱਲੋਂ ਆਇਆ ਹੋਇਆ ਜੀ। ਤੇ ਸਰ ਉਹਨਾਂ ਨੇ ਮੇਰੇ ਖਿਆਲ ਨਾਲ ਡਿਸਾਈਡ ਕਰ ਲਿਆ ਹੋਣਾ ਜੀ ਕਿੱਥੇ ਜਾਣਾ ਵਾ ਟੀਚਰਸ ਨੇ, ਤੇ ਉਹ ਮਤਲਬ ਦੱਸ ਦੇਣਗੇ ਬੱਚਿਆਂ ਨੂੰ ਜਿਵੇਂ ਵੀ ਹੋਣਗੇ।
ਉਹ ਟ੍ਰਿਪ ਜਾਣੀ ਕਿ ਕੋਈ ਨਾ ਕੋਈ ਇੰਸਟੀਚਿਊਟ ਲੈ ਕੇ ਜਾਣਾ ਵਾ, ਜਿਵੇਂ ਪੀ ਏ ਯੂ ਆਪਾਂ ਲੈ ਜਾਈਏ ਜਾਂ ਜੀ ਐਨ ਈ ਹੈਗਾ ਜਾਂ ਰਿਸ਼ੀ ਨਗਰ ਹੈਗਾ, ਪੋਲੀਟੈਕਨਿਕ ਲੜਕੀਆਂ ਦਾ ਕਾਲਜ ਆ, ਉੱਥੇ ਲੈ ਜਾਈਏ, ਜਾਂ ਇਸ ਤੋਂ ਬਾਅਦ ਸਾਇੰਸ ਸਿਟੀ ਵੀ ਹੈਗਾ ਵਾ, ਉਹ ਡਿਸਾਈਡ ਕਰ ਲਵਾਂਗੇ, ਬੱਚਿਆਂ ਨੂੰ ਉੱਥੇ ਲੈ ਜਾਵਾਂਗੇ।
ਸਰ, ਜਿਹੜੀ ਬਾਕੀਆਂ ਗ੍ਰਾਂਟਾਂ ਜਿਹੜੀ ਆਈ ਆ, ਉਹਦੀ ਅਮਾਉਂਟ ਕਿੰਨੀ ਆਈ ਹੈ?
ਹਾਂਜੀ, ਜਿਹੜੀ ਆਪਾਂ ਨੂੰ ਦੋ ਕਮਰਿਆਂ ਦੀ ਗ੍ਰਾਂਟ ਹੈ ਜੀ, ਉਹ ਆਪਾਂ ਨੂੰ ਅੱਠ ਲੱਖ ਰੁਪਇਆ ਹਾਲੇ ਤੱਕ ਰਿਸੀਵ ਹੋਈ ਆ। ਟੋਟਲ ਆਪਾਂ ਨੂੰ ਪੰਦਰਾਂ ਲੱਖ ਦੋ ਹਜ਼ਾਰ ਰੁਪਇਆ ਮਤਲਬ ਆਉਣਾ ਵਾ ਜੀ, ਤੇ ਉਹਦੇ ਚੋਂ ਸਿਰਫ ਆਪਾਂ ਨੂੰ ਹਲੇ ਅੱਠ ਲੱਖ ਰਿਸੀਵ ਹੋਇਆ ਵਾ। ਤੇ ਉਹਦੇ ਨਾਲ ਜਿਵੇਂ ਆਪਣੇ ਆ ਜਿੰਨਾ ਹਾਲੇ ਤੱਕ ਚੱਲ ਰਿਹਾ, ਜਦੋਂ ਇਹ ਖਤਮ ਹੋਏਗੀ ਗ੍ਰਾਂਟ ਅੱਠ ਲੱਖ, ਉਸ ਤੋਂ ਬਾਅਦ ਆਪਾਂ ਨੂੰ ਸੈਕੰਡ ਇਨਸਟਾਲਮੈਂਟ ਇਸ਼ੂ ਹੋਏਗੀ।
ਓਕੇ।
ਉਹ ਮਤਲਬ ਇਕੱਠੀ ਨਹੀਂ ਪਾਉਂਦੀ ਹੈਗੀ ਡਿਪਾਰਟਮੈਂਟ ਹੁਣ ਜਿਹੜਾ ਹੈਗਾ ਆਪਣਾ, ਤੇ ਉਹ ਅਹ, ਮਤਲਬ ਦੋ ਇੰਸਟਾਲਮੈਂਟ ਕਰ ਲੈਂਦੇ ਨੇ ਵੀ ਜਦੋਂ ਪਹਿਲਾ ਸਟੈਪ ਕੰਪਲੀਟ ਹੋ ਗਿਆ, ਫਿਰ ਉਹ ਦੂਸਰੀ ਮਤਲਬ ਆਪਾਂ ਨੂੰ ਇੰਸਟਾਲਮੈਂਟ ਭੇਜਣਗੇ। ਤੇ ਜਿਹੜਾ ਇੱਕ ਇਸ ਤੋਂ ਬਿਨਾਂ ਆਪਾਂ ਨੂੰ ਅੱਠਵੀਂ ਤੇ ਦਸਵੀਂ ਵਾਲੇ ਬੱਚਿਆਂ ਲਈ ਐਲ ਈ ਪੀ ਗ੍ਰਾਂਟਸ ਆਉਂਦੀਆਂ ਨੇ। ਜਿਵੇਂ ਪੇਰੈਂਟਸ ਇੱਥੇ ਹੈਗੇ ਨੇ, ਕਿਸੇ ਦੇ ਅੱਠਵੀਂ ਜਾਂ ਦਸਵੀਂ 'ਚ ਬੱਚੇ ਪੜ੍ਹਦੇ ਨੇ ਜੀ?
ਹਾਂਜੀ।
ਹਾਂ ਹਾਂਜੀ, ਉਹਨਾਂ ਨੂੰ ਨਾ ਸਟੱਡੀ ਮਟੀਰੀਅਲ ਮਿਲੇਗਾ ਜੀ, ਫੋਟੋ ਕਾਪੀ ਟੀਚਰ ਕਰਵਾ ਕੇ ਦਿੰਦੇ ਨੇ ਹਰੇਕ ਸਬਜੈਕਟ ਲਈ। ਵੈਸੇ ਮੇਨਲੀ ਚਾਰ ਸਬਜੈਕਟ ਜਿਹੜੇ ਨੇ, ਸਾਇੰਸ, ਮੈਥ, ਐਸਐਸਟੀ ਤੇ ਇੰਗਲਿਸ਼, ਤੇ ਹੁਣ ਤਾਂ ਪੰਜਾਬੀ ਦੇ ਵੀ ਆਪਾਂ ਨੂੰ ਨਾਲ ਜਿਹੜੇ ਨੇ ਅਮਾਉਂਟ ਆਉਣ ਲੱਗ ਗਈ। ਤੇ ਉਹ ਤੁਸੀਂ ਮਤਲਬ ਚੈੱਕ ਕਰੋਗੇ ਜਦੋਂ ਤੁਹਾਨੂੰ ਪਤਾ ਹੋਣਾ ਜਾਂ ਤੁਹਾਡੇ ਬੱਚੇ ਦੱਸਦੇ ਹੋਣੇ ਆ। ਜਿਵੇਂ ਪਹਿਲਾਂ ਬੱਚੇ ਗੈਸ ਪੇਪਰ ਲੈਂਦੇ ਹੁੰਦੇ ਸੀਗੇ, ਉਹ ਹਰੇਕ ਸਬਜੈਕਟ ਦਾ ਉਹ ਪੈਂਤੀ ਜਾਂ ਸੱਤਰ ਅ, ਚਾਲੀ ਰੁਪਏ ਦਾ ਇੱਕ ਹੁੰਦਾ ਸੀਗਾ।
ਹਾਂਜੀ। ਹਾਂਜੀ।
ਹੁਣ ਉਹ ਡਿਪਾਰਟਮੈਂਟ ਨੇ ਕਿਹਾ ਵੀ ਮਤਲਬ ਤੁਸੀਂ ਵੀ ਉਹ ਨਾ ਬੱਚੇ ਨਾ ਆਪ ਖੁਦ ਪਰਚੇਜ਼ ਕਰਨ, ਉਹਦੇ ਲਈ ਡਿਪਾਰਟਮੈਂਟ ਹੀ ਆਪਾਂ ਨੂੰ ਪੈਸੇ ਭੇਜ ਰਿਹਾ ਵਾ, ਤੇ ਉਹ ਟੀਚਰ ਤੁਹਾਨੂੰ ਕਰਵਾ ਕੇ ਬੱਚਿਆਂ ਨੂੰ ਦੇ ਵੀ ਰਹੇ ਨੇ, ਸਟੱਡੀ ਮਟੀਰੀਅਲ ਮਿਲ ਰਹੇ ਨੇ ਜੀ।
ਹਾਂਜੀ। ਹਾਂਜੀ।
ਹਾਂਜੀ ਹਾਂ, ਇਹ ਮਤਲਬ ਮੇਨ ਇਹ ਗ੍ਰਾਂਟਸ ਵੀ ਆਪਾਂ ਨੂੰ ਆਉਂਦੀਆਂ ਨੇ ਜਿਹੜੀਆਂ ਬੱਚਿਆਂ ਨੂੰ ਇੱਕ ਤਰ੍ਹਾਂ ਨਾਲ ਕਹ ਲਓ ਜਿਹੜਾ ਸਟੱਡੀ ਮਟੀਰੀਅਲ ਆ, ਉਹ ਪ੍ਰੋਵਾਈਡ ਕਰਨ ਲਈ। ਤੇ ਬਾਕੀ ਜਿਵੇਂ ਸਰ ਨੇ ਦੱਸਿਆ ਵੀ ਜਿਹੜੀ ਐਸਐਮਸੀ ਕਮੇਟੀ ਤਾਂ ਆਪਣੀ ਹੈਗੀ ਆ, ਤੁਸੀਂ ਸਾਰਿਆਂ ਨੇ ਮਿਲ ਕੇ ਸਹਿਯੋਗ ਨਾਲ ਜਿਹੜਾ ਹੈਗਾ ਇਹ ਸਾਰਾ ਕੰਮ, ਜਿਵੇਂ ਹੁਣ ਸਾਡੇ ਕੋਲ ਤਾਂ ਮੇਜਰ ਜਿਹੜਾ ਇਸ਼ੂ ਸੀਗਾ ਵੀ ਬੱਚੇ ਜਦੋਂ ਮਿਡ ਡੇ ਮੀਲ ਖਾਂਦੇ ਸੀਗੇ ਤਾਂ ਗਰਮੀਆਂ ਦੇ ਵਿੱਚ ਸਾਨੂੰ ਦਿੱਕਤ ਬਹੁਤ ਆਉਂਦੀ ਸੀ, ਧੁੱਪੇ ਬੈਠਦੇ ਸੀਗੇ, ਤੁਸੀਂ
ਬਹੁਤ ਧੁੱਪੇ
ਹਾਂਜੀ ਹਾਂਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਗਰਮੀ।
ਦੇਖੇ ਹੋਣੇ ਹਨਾ ਜੀ। ਤੇ ਉਹ ਫਿਰ ਸਰ ਨੇ ਮਤਲਬ ਬੜਾ ਭੱਜ ਨੱਠ ਕਰਕੇ ਇਹਨਾਂ ਨੇ ਉਹ ਪਰਮਿਸ਼ਨ ਲਈ ਆ ਵੀ ਇੱਥੇ ਹਾਲ ਬਣਾ ਲਈਏ ਆਪਾਂ, ਤਾਂ ਕਿ ਹਾਲ ਜਦੋਂ ਬਣ ਗਿਆ ਬੱਚੇ ਉੱਥੇ ਬੈਠ ਕੇ ਖਾਣਾ ਖਾ ਸਕਣ ਧੁੱਪ ਤੋਂ, ਹਨਾ ਜੀ।
ਤੇ।
ਹਾਂਜੀ ਹਾਂਜੀ।
ਤੇ ਉਹ ਫਿਰ ਉਹ ਜਦੋਂ ਇਦਾਂ ਦਾ ਕੰਮ ਹੁੰਦਾ, ਫਿਰ ਉਹ ਤੁਹਾਨੂੰ ਸਾਰਿਆਂ ਨੂੰ ਮਤਲਬ ਸਾਨੂੰ ਸਹਿਯੋਗ ਦੀ ਜਿਹੜੀ ਲੋੜ ਪੈਂਦੀ ਆ। ਜਿਵੇਂ ਹੁਣ ਸਾਡੇ ਚੇਅਰਮੈਨ ਸਰ ਨੇ, ਇਹ ਹੁਣ ਕੱਲ ਵੀ ਸਾਡੇ ਨਾਲ ਬੈਂਕ ਸਾਡਾ ਅਕਾਊਂਟ ਡਿਲੀਟ ਹੋ ਗਿਆ, ਸਪੈਸ਼ਲੀ ਟਾਈਮ ਕੱਢਣਾ ਬੜਾ ਔਖਾ ਵਾ ਸਾਰਿਆਂ ਲਈ, ਇਹ ਸਾਡੇ ਨਾਲ ਗਏ ਕਿਉਂਕਿ ਸਾਡਾ ਕੰਮ ਰੁਕਿਆ ਹੋਇਆ, ਪੇਮੈਂਟਾਂ ਸਾਡੀਆਂ ਰੁਕੀਆਂ ਹੋਈਆਂ ਸੀਗੀਆਂ। ਅਸੀਂ ਜਿਹੜੀ ਲੇਬਰ ਕੰਮ ਕਰ ਰਹੇ ਨੇ ਉਹਨਾਂ ਨੂੰ ਤਾਂ ਕਹਿ ਲਓ ਹਰੇਕ ਦਿਨ ਚਾਹੀਦੀ ਹੈ ਪੇਮੈਂਟ, ਤੇ ਪਰ ਉਹ ਹਫਤਾ ਦਸ ਦਿਨ ਹੋ ਗਏ, ਵੱਧ ਹੀ ਹੋ ਗਏ, ਉਹਨਾਂ ਨੂੰ ਹਾਲੇ ਤੱਕ ਪੇਮੈਂਟ ਨਹੀਂ ਮਿਲੀ। ਤੇ ਉਹ ਬੜਾ ਇਸ਼ੂ ਸੀ ਸਾਡੇ ਲਈ, ਪਰ ਇਹ ਸਾਡੇ ਨਾਲ ਗਏ, ਮਤਲਬ ਅਸੀਂ ਇਹਨਾਂ ਦਾ thanks ਕਰਦੇ ਹਾਂ ਤੇ ਵੀ ਜੋ ਇਹ ਆਪਣੇ ਵੱਲੋਂ ਐਫਰਟ ਕਰ ਸਕਦੇ ਸੀ ਇਹਨਾਂ ਨੇ ਕੀਤੇ। ਤੇ ਬਾਕੀ ਜਿਹੜੇ ਤੁਸੀਂ ਸਾਰੇ ਮੈਂਬਰ ਹੋ, ਤੁਹਾਡੀ ਆਪਣੀਆਂ ਕੋਈ ਜਿਵੇਂ ਪ੍ਰੋਬਲਮ ਨੇ, ਜਿਵੇਂ ਮੈਡਮ ਨੇ ਇਹਨਾਂ ਨੇ ਦੱਸਿਆ ਵੀ ਜਿਵੇਂ ਇਹਨਾਂ ਦੀ ਬੇਟੀ ਤਾਂ ਉਹ ਮੇਰੇ ਕੋਲ ਵੀ ਪੜ੍ਹਦੀ ਰਹੀ ਆ ਤੇ ਅੱਛੇ ਨੇ ਬੱਚੇ, ਉਹਨਾਂ ਨੇ ਦੱਸਿਆ ਵੀ ਸਾਡੀ ਆਹ ਪ੍ਰੋਬਲਮ ਆ, ਤੁਸੀਂ ਉਹ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ।
ਕੋਈ ਨਹੀਂ ਸਰ, ਸਾਡੇ ਵੱਲ ਤਾਂ ਕੋਈ ਸ਼ਿਕਾਇਤ ਨਹੀਂ, ਸਾਡੇ ਬੱਚੇ ਤਾਂ ਬਿਲਕੁਲ ਪਰਫੈਕਟ ਪੜ੍ਹ ਰਹੇ ਨੇ।
ਠੀਕ ਹੈ ਜੀ।
ਹਾਂਜੀ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।